ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਪਸਥਿਤ ਸਤਿਕਾਰਯੋਗ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਜਾਣੇ ਜਾਣੋ ਕਿ ਅੱਜ ਅਸੀਂ ਉਸ ਅਕਾਲ ਪੁਰਖ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪਿੰਡ ਭਾਰ ਸਿੰਘ ਪੁਰ ਗੁਰਦੁਆਰਾ ਧੰਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ Nagar kirtan ਜਿਹੜਾ ਉਹ ਨਿਕਾਲ ਰਹੇ ਹਾਂ। Nagar kirtan ਦੇ ਪਹਿਲੇ ਪੜਾਅ ਵਿੱਚ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਤੁਹਾਡੇ ਨਾਲ ਰੂਬਰੂ ਹੋਣਗੇ ਗੁਰਦੇਵ ਸਿੰਘ ਜੀ ਤਾਹਰਪੁਰੀ, ਜੋ ਕਿ ਬੜੇ ਪੁਰਾਣੇ ਸਮੇਂ ਤੋਂ ਗੁਰੂ ਘਰ ਦੀ ਹਾਜ਼ਰੀ ਭਰਦੇ ਆ ਰਹੇ ਨੇ। ਉਹਨਾਂ ਨੂੰ ਬੇਨਤੀ ਹੈ ਕਿ ਠੀਕ ਵੀਹ ਮਿੰਟ ਵਾਸਤੇ ਆਪਣੇ ਮਨੋਹਰ ਕੀਰਤਨ ਦੁਆਰਾ ਸਾਧ ਸੰਗਤ ਨੂੰ ਨਿਹਾਲ ਕਰਨਗੇ ਜੀ। ਸਮੇਂ ਦਾ ਧਿਆਨ ਰੱਖਿਆ ਜਾਵੇ ਤੇ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਚੁੱਪ ਦਾ ਦਾਨ ਬਖਸ਼ੋ ਤੇ ਬੁਲਾਰਿਆਂ ਨੂੰ ਸੁਣੋ ਤਾਂ ਹੀ ਕੋਈ ਫਾਇਦਾ। ਆਪਾਂ ਆਪਣੀਆਂ ਗੱਲਾਂ ਨੂੰ ਵਿਰਾਮ ਦੇਈਏ ਤੇ ਮਹਾਨ ਆਪਣੇ ਪੰਥ ਦੇ ਮਹਾਨ ਢਾਡੀ ਜਥੇ ਗੁਰਦੇਵ ਸਿੰਘ ਤਾਹਰਪੁਰੀ ਨੂੰ ਸਰਵਣ ਕਰੀਏ ਜੀ। ਗੁਰਦੇਵ ਸਿੰਘ ਜੀ ਤਾਹਰਪੁਰੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਾਰ ਸਿੰਘ ਪੁਰਿਆ ਤੁਸੀਂ ਨਗਰ ਕੀਰਤਨ ਕੱਢਿਆ ਜੀ।
ਪਰਮ ਪੂਜਿਆ ਬਾਬਿਆਂ ਕੋਲੇ ਆਲਮ
ਸਰਵਰੇ ਕਾਇਨਾਤ ਜੁਗੋ ਜੁਗ ਅਟਲ ਸਾਂਝੀਵਾਲਤਾ ਦੇ ਪ੍ਰਤੀਕ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਗੁਰੂ ਚੌਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੁਸ਼ੋਭਿਤ ਇਕੱਤਰਿਤ ਹੋਈ ਸਾਧ ਸੰਗਤ ਜੀਓ, ਆਪ ਮਹਾਨ ਵੱਡਿਆਂ ਭਾਗਾਂ ਵਾਲੇ ਹੋ। ਆਪ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕਰਕੇ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸੰਗਤਾਂ ਸੇਵਾ ਕਰ ਰਹੀਆਂ ਨੇ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਆਪ ਜੀ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਆ ਕਰਕੇ ਕਰਕੇ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ, ਕਿਉਂਕਿ ਇਹ ਸਤਸੰਗ ਹੈ। ਸਤਿਗੁਰਾਂ ਦੇ ਚਰਨਾਂ ਦੇ ਨਾਲ ਸਾਧ ਸੰਗਤ ਆਪਣਾ ਮਨ ਜੋੜਨਾ ਹੈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕਰਕੇ ਸਾਰੀਆਂ ਸੰਗਤਾਂ ਨੇ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਆਪ ਸਾਰੀਆਂ ਸੰਗਤਾਂ ਨੇ ਫਤਿਹ ਦੇ ਨਾਲ ਸਾਂਝ ਪਾਉਣੀ ਹੈ। ਕਲਗੀਧਰ ਪਿਤਾ ਮਹਾਰਾਜ ਸ੍ਰੀ Guru gobind singh ਮਹਾਰਾਜ ਜੀ ਦੇ ਚਰਨਾਂ ਵਿੱਚ ਸਾਨੂੰ
ਭਾਈ ਦੇਖਿਓ ਮਾੜਾ ਇੱਧਰ। ਮੈਂ ਕਹਿੰਦਾ ਯਾਰ ਬਹੁਤ ਆ, ਪਰ ਮੈਂ ਤਾਂ ਉਹਦੀ ਕਹਿਣਾ।
ਰੌਲੇ ਨੂੰ ਪਿਆਰ ਨੇ, ਰੌਲਾ ਆਪਾਂ ਨੂੰ ਸਾਲ ਸਾਲ ਘਰਾਂ ਦੇ ਵਿੱਚ ਰੌਲੇ ਪੈਂਦੇ ਰਹਿੰਦੇ ਨੇ, ਤੇ ਲਾਈਨਾਂ ਦੇ ਆਪਾਂ ਬੇਨਤੀ ਕਰਨੀ ਫਤਿਹ ਪਾਤਸ਼ਾਹ, ਜਿਹੜੇ ਘਰਾਂ ਦੇ ਵਿੱਚ ਰੌਲੇ ਪੈਂਦੇ ਨੇ ਉਹ ਵੀ ਖਤਮ ਕਰਦੇ ਨੇ। ਔਰ ਪਿਆਰ ਵਾਪਸ ਕਰਨਾ, ਰਹਿਮਤਾਂ ਕਰਨੀਆਂ, ਪਰਿਵਾਰਾਂ ਤੋਂ ਆਪਣਾ ਨੇਕ ਲਿਆ ਕੇ ਰੱਖਣਾ। ਸਾਧ ਸੰਗਤ ਪਿਆਰ ਦੇ ਨਾਲ ਸਾਰੀਆਂ ਸੰਗਤਾਂ ਨੇ ਫਤਿਹ ਦੇ ਨਾਲ ਸਾਂਝ ਪਾਉਣੀ ਹੈ, ਕੋਈ ਰੁੱਖ ਵਾਂਝਾ ਨਾ ਕਰੇ। ਕੋਈ ਸ਼ਹਿਰ ਕਹਿੰਦਾ ਕਹਿੰਦਾ ਵਿਦਵਾਨਾਂ ਦੀ ਸਭਾ ਜਾ ਕੇ ਤੇ ਪੜ੍ਹਨਾ ਤੇ ਪੜ੍ਹਾਉਣਾ ਸਿੱਖੀਏ, ਰਾਜ ਸਭਾ ਦੇ ਰੌਲੇ ਨਾਲੋਂ ਥੋੜਾ ਬਹੁਤਾ ਗਾਉਣਾ ਸਿੱਖੀਏ, ਚੱਕਵੀਂ ਅਤੇ ਚਕੋਰਾਂ ਕੋਲੋਂ ਸੱਚੀ ਪ੍ਰੀਤ ਨਿਭਾਉਣਾ ਸਿੱਖੀਏ, ਨਿੱਕੇ ਜਿਹੇ ਵਿਚਰੇ ਕੋਲੋਂ ਘਰ ਦਾ ਆਹਰਾ ਪਾਉਣਾ ਸਿੱਖੀਏ। ਸਾਧ ਸੰਗਤ ਜਾ ਕੇ ਸੰਗਤ ਜੀ ਗੱਜ ਕੇ ਫਤਿਹ ਬੁਲਾਉਣਾ ਸਿੱਖੀਏ। ਪਿਆਰ ਦੇ ਨਾਲ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।